ਅੱਜ BJP ਨੇਤਾ ਸਾਬਕਾ ਮੈਂਬਰ ਪਾਰਲੀਮੈਂਟ ਮਹਾਰਾਣੀ ਪ੍ਰਨੀਤ ਕੌਰ ਆਪਣੇ BJP ਆਗੂਆਂ ਦਾ ਧੰਨਵਾਦ ਕਰਨ ਲਈ ਸਮਾਣਾ ਪੁੱਜੇ, ਜਿੱਥੇ ਭਾਰੀ ਗਿਣਤੀ ਵਿੱਚ BJP ਲੀਡਰ ਮੌਜੂਦ ਸਨ। ਸਾਬਕਾ ਸਾਂਸਦ ਪ੍ਰਨੀਤ ਕੌਰ ਵੱਲੋਂ ਅੱਜ ਸਮਾਣਾ ਦੇ ਸਤੀ ਮੰਦਰ ਵਿਖੇ ਕੀਤੇ ਆਪਣੇ ਦੌਰੇ ਦੌਰਾਨ ਸਮਾਣਾ ਦੇ ਵੋਟਰਾਂ ਅਤੇ ਵਰਕਰਾਂ ਦਾ ਧੰਨਵਾਦ ਕਰਦੇ ਹੋਏ BJP ਮੈਂਬਰਸ਼ਿਪ ਦੀ ਸ਼ੁਰੂਆਤ ਕੀਤੀ ਗਈ। ਪ੍ਰਨੀਤ ਕੌਰ ਨੇ ਹਲਕਾ ਸੁਤਰਾਣਾ ਦਾ ਵੀ ਦੌਰਾ ਕੀਤਾ ਅਤੇ ਹਲਕੇ ਦੀਆਂ ਸੜਕਾਂ ਵੇਖ ਕਾਫੀ ਚਿੰਤਾ ਪ੍ਰਗਟ ਕੀਤੀ। ਕਿਹਾ ਕਿ ਸੂਬਾ ਸਰਕਾਰ ਕੰਨੀ ਰੂਈ ਪਾਈ ਬੈਠੀ ਹੈ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ, ਕੈਸੇ? ਹਾਂਜੀ ਹਾਂਜੀ, ਕੈਸੇ ਹੋ ਜੋੜੀ ਸਾਹਿਬ?
ਹਾਂ ਮੈਡਮ, ਆ ਸਤਰਾ ਮੈਡਮ, ਆ ਸਤਰਾਣਾ, ਪਾਤੜਾਂ ਔਰ ਤੁਸੀਂ ਸਮਾਣੇ ਆਏ ਹੋ, ਕਿਆ ਕਹਿਣਾ ਹੈ?
ਸਮਾਣੇ ਆ ਕੇ ਹਰ ਵਕਤ ਖੁਸ਼ੀ ਹੁੰਦੀ ਹੈ ਔਰ ਸਮਾਣੇ ਨੇ, ਅ, ਸ਼ਹਿਰ ਨੇ ਬਹੁਤ ਵਧੀਆ ਤਰੀਕੇ ਨਾਲ ਲੀਡ ਦਿੱਤੀ ਸੀ ਔਰ ਬਾਕੀ ਪਿੰਡਾਂ 'ਚ ਵੀ ਬੜੇ ਔਖੇ ਸਮੇਂ ਦੇ ਉੱਤੇ ਲੋਕਾਂ ਨੇ ਸਾਥ ਦਿੱਤਾ।
ਹੂੰ
ਮੈਂ ਅੱਜ ਧੰਨਵਾਦ ਕਰਨ ਆ ਰਹੀ ਹਾਂ ਔਰ ਖੁਸ਼ੀ ਹੈ ਮੈਨੂੰ ਕਿ ਨਾਲ ਪਾਰਟੀ ਦੀ ਮੈਂਬਰਸ਼ਿਪ ਡਰਾਈਵ ਵੀ ਕੱਲ੍ਹ ਦੀ ਚਲੀ ਹੋਈ ਹੈ।
ਜੀ।
ਮੈਂਨੇ ਜਾਖੜ ਸਾਹਿਬ ਦੇ ਨਾਲ ਚੰਡੀਗੜ੍ਹ ਆਪਣੀ ਮੈਂਬਰਸ਼ਿਪ ਪੂਰੀ ਕੀਤੀ।
ਜੀ।
ਅੱਜ ਪਾਤੜਾਂ ਧੰਨਵਾਦ ਦੀ ਦੌਰੇ ਦੇ ਨਾਲ ਨਾਲ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕੀਤੀ ਤੇ ਹੁਣ ਅਸੀਂ ਇੱਥੇ ਵੀ ਕਰਾਂਗੇ।
ਅੱਜ ਸੈਸ਼ਨ ਖਤਮ ਹੋਇਆ ਪੰਜਾਬ ਵਿਧਾਨ ਸਭਾ, ਤੁਸੀਂ ਤਿੰਨ ਦਿਨ ਦੇਖਿਆ, ਕਿਆ ਕਹਿਣਾ ਹੈ ਜਿਹੜੇ ਸੈਸ਼ਨ?
ਮੈंने ਨਹੀਂ ਦੇਖਿਆ, ਦੇਖਣ ਲਾਇਕ ਹੀ ਨਹੀਂ ਸੀ।
के अंदर सेहत सेवाਵਾਂ ਬਿਲਕੁਲ ਜ਼ੀਰੋ ਹੋ ਗਈ हैं। ਗਰੀਬ ਆਦਮੀ, ਨਾ ਡਾਕਟਰ ਹੈ, ਨਾ ਲੇਡੀਜ਼ ਡਾਕਟਰ ਹੈ, ਨਾ ਐਸਐਮਓ ਹੈ, ਤਾਂ ਕੀ ਹਾਲਾਤ ਹੋਣਗੇ? ਆ ਤੁਸੀਂ ਦੇਖੋ, ਹੁਣ ਤੁਹਾਡੇ ਤੇ ਆਸ ਕਰਦੇ ਲੋਕ ਵੀ ਤੁਸੀਂ ਕੋਈ ਆਵਾਜ਼ ਉਠਾਓ ਜੀ ਲੋਕਾਂ ਦੀ ਇਸ ਇਲਾਕੇ ਦੇ।
ਮੈਂ ਤਾਂ ਜਿੰਨੀ ਮਰਜ਼ੀ ਆਵਾਜ਼ ਉਠਾ ਲਾਂ, ਜਿੰਨੀ ਦੇਰ ਸਟੇਟ ਗਵਰਨਮੈਂਟ ਨਹੀਂ ਕੋਆਪਰੇਟ ਕਰਦੀ, ਸਟੇਟ ਸਬਜੈਕਟ ਹੈ, ਇਹ ਇਹਨਾਂ ਦੀ ਜ਼ਿੰਮੇਵਾਰੀ ਹੈ। ਸੜਕਾਂ ਦਾ ਬੁਰਾ ਹਾਲ ਹੈ, ਕਿਸੇ ਪਾਸੇ ਵੀ ਜਾਓ ਤੁਸੀਂ। ਸ- ਸ਼ਤਰਾਣਾ ਅੱਜ ਕਈ ਲੋਕਾਂ ਨੇ ਕਿਹਾ, ਪਿੰਡਾਂ ਦੀਆਂ ਸੜਕਾਂ ਸਾਰੇ ਕਿਤੇ ਬਹੁਤ ਬੁਰੀ ਹਾਲਤ ਹੈ।
ਹੂੰ।